ਅੱਜ ਸੋਸ਼ਲ ਮੀਡੀਆ ਇੱਕ ਗੱਲ ਨਾਲ ਭਰਿਆ ਪਿਆ ਹੈ ਕਿ ਡਾਇਨਾਸੌਰ ਵਾਪਸ ਆ ਸਕਦੇ ਨੇ, ਪਰ ਅਕਾਲੀ ਦਲ ਨਹੀਂ। ਤਾਂ ਅਕਾਲੀ ਦਲ ਹੈ ਜਿਹੜਾ ਉਹ ਵਾਪਸ ਆ ਗਿਆ। ਇਸ ਦੇ ਨਾਲ ਹੀ ਲੋਕਾਂ ਨੇ ਇਹ ਵੀ ਮੰਨ ਲਿਆ ਹੈ ਕਿ ਕਾਂਗਰਸ ਹਲੇ ਮਰੀ ਨਹੀਂ, ਜਿਉਂਦੀ ਹੈ। ਆਮ ਆਦਮੀ ਪਾਰਟੀ ਉਹ ਸੱਤਾ ਧਿਰ ਹੋਣ ਕਰਕੇ ਅੱਗੇ ਤਾਂ ਆ ਰਹੀ ਹੈ, ਪਰ ਜਿੰਨੀ ਉਮੀਦ ਸੀ ਓਨੀ ਨਹੀਂ ਆ ਰਹੀ। ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਸਿਰਫ ਸੀਟਾਂ ਦੀ ਗਿਣਤੀ ਨਹੀਂ ਦੱਸਦੀਆਂ, ਇਹ ਪੰਜਾਬੀਆਂ ਦਾ ਮੂਡ ਦੱਸਦੀਆਂ ਨੇ। ਚੋਣਾਂ ਦੌਰਾਨ ਸਭ ਕੁਝ ਹੋਇਆ, ਲਫੜੇ, ਕੇਸ, ਕਾਗਜ਼ ਰੱਦ, ਇੱਟਾਂ, ਗੋਲੀਆਂ, ਫਾਈਲਾਂ, ਪਰ ਜਦੋਂ ਨਤੀਜੇ ਆਏ ਸਭ ਤੋਂ ਵੱਡੀ ਹੈਰਾਨੀ ਦੀ ਗੱਲ ਇਹ ਹੋਈ ਹੈ ਕਿ ਅਕਾਲੀ ਦਲ ਉਹਨਾਂ ਥਾਵਾਂ ਤੇ ਵੀ ਜਿੱਤ ਗਿਆ ਜਿੱਥੇ ਉਮੀਦ ਵੀ ਨਹੀਂ ਸੀ। ਹੁਣ ਸਵਾਲ ਹੈ ਕਿ ਅਕਾਲੀ ਦਲ ਜਿੱਤਿਆ ਕਿਵੇਂ? ਸਵਾਲ ਇਹ ਹੈ ਕਿ ਉਹਨਾਂ ਲੋਕਾਂ ਨੇ ਉਸ ਨੂੰ ਕਿਉਂ ਚੁਣਿਆ? ਕਿ ਪਿੰਡਾਂ ਨੂੰ ਲੱਗਣ ਲੱਗ ਪਿਆ ਕਿ ਖੇਤਰੀ ਪਾਰਟੀ ਤੋਂ ਬਿਨਾਂ ਕੋਈ ਬਾਂਹ ਫੜਨ ਵਾਲਾ ਨਹੀਂ। 2027 ਤੋਂ ਪਹਿਲਾਂ ਇੱਕ ਵਾਰ ਪਾਸਾ ਜਿਹੜਾ ਪਲਟ ਕੇ ਵੇਖੀਏ ਤਾਂ ਪਲਟ ਕੇ ਵੇਖੀਏ, ਕਾਂਗਰਸ ਮੁੱਕੀ ਨਹੀਂ। ਇਹ ਵੀ ਮੰਨਿਆ ਜਾ ਰਿਹਾ ਹੈ ਕਿ ਦੂਜੇ ਨੰਬਰ ਤੇ ਦੱਸ ਰਹੀ ਹੈ ਕਿ ਖੇਡ 'ਚ ਹਲੇ ਬਾਕੀ। ਦੂਜੇ ਪਾਸੇ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਜਿਸ ਨੂੰ ਮੁੱਕੀ ਹੋਈ ਕਿਹਾ ਜਾ ਰਿਹਾ ਸੀ ਤੇ ਪਰ ਉਹਨਾਂ ਨੇ ਸਾਬਤ ਕਰਤਾ ਕਿ ਦੂਜੇ ਨੰਬਰ ਤੇ ਆ ਗਈ ਹੈ ਤੇ ਕਾਂਗਰਸ ਹਜੇ ਖਤਮ ਨਹੀਂ ਹੋਈ। ਆਮ ਆਦਮੀ ਪਾਰਟੀ ਦੀਆਂ ਸੀਟਾਂ ਵੱਧ ਆਈਆਂ, ਪਰ ਜਿੱਥੇ ਆਪਣੇ ਹੀ ਨੇਤਾਵਾਂ ਦੇ ਪਿੰਡਾਂ 'ਚ ਹਾਰ ਹੋਈ ਆ, ਉਹ ਇਸ ਗੱਲ ਦਾ ਸੰਕੇਤ ਹੈ ਕਿ ਇਸ਼ਤਿਹਾਰ ਤੋਂ ਬਿਨਾਂ ਜ਼ਮੀਨੀ ਕੰਮ ਹੈ ਜਿਹੜਾ ਉਹ ਕਰਨਾ ਹੋਵੇਗਾ। 2022 ਦੀ ਲਹਿਰ ਹਲੇ ਜਿਉਂਦੀ ਰੱਖਣੀ ਹੈ ਤਾਂ 2027 ਦੀ ਤਿਆਰੀ ਹੈ ਜਿਹੜੀ ਉਹ ਬੋਰਡਾਂ ਤੇ ਨਹੀਂ, ਜ਼ਮੀਨੀ ਕੰਮਾਂ ਤੇ ਕਰਨੀ ਪਵੇਗੀ।
ਅਕਾਲੀ ਦਲ।
ਦੀ ਗੱਲ ਕਰੀਏ ਤਾਂ ਜਿਸ ਨੂੰ ਖਤਮ ਮੰਨਿਆ ਜਾ ਰਿਹਾ ਸੀ ਤਾਂ ਉਹ ਹੁਣ ਫਿਰ ਖੜੀ ਹੋ ਰਹੀ ਹੈ। ਇਸ ਦਾ ਮਤਲਬ ਹੈ ਕਿ ਇੱਕ ਹੋਰ ਜਿਹੜਾ ਕੀ ਹੈ ਪੰਜਾਬ ਵਿੱਚ ਅਕਾਲੀ ਦਲ ਬੀਜੇਪੀ ਦੇ, ਬੀਜੇਪੀ ਬਿਨਾਂ ਅਕਾਲੀ ਦਲ ਵੱਡੀ ਖੇਡ ਨਹੀਂ ਖੇਡ ਸਕਦੀ। ਪਰ ਸਿਆਸਤ ਤੋਂ ਵੱਡਾ ਇੱਕ ਦਰਦ ਹੈ ਪੰਜਾਬ ਵਿੱਚ ਕਿ ਮੁੱਕਦੀ ਇਨਸਾਨੀਅਤ। ਹਾਦਸੇ ਹੋਣ, ਕਤਲ ਹੋਣ, ਲੋਕ ਮਦਦ ਤੋਂ ਪਹਿਲਾਂ ਸੋਨਾ, ਮੋਬਾਈਲ, ਘੜੀਆਂ ਲਾਹ ਲੈਂਦੇ ਨੇ। ਸਵਾਲ ਇਹ ਹੈ ਕਿ ਕੀ ਅਸੀਂ ਉਹ ਪੰਜਾਬੀ ਰਹਿ ਗਏ ਹਾਂ ਜਿਨ੍ਹਾਂ ਲਈ ਦੂਜੇ ਦਾ ਦਰਦ ਆਪਣਾ ਹੁੰਦਾ ਸੀ? ਅੱਜ ਕੋਈ 1000 ਰੁਪਏ ਲਈ ਮਾਰਦਾ ਹੈ, ਕੋਈ ਲਾਲਚ ਦੇ ਲਈ, ਕੋਈ ਨਸ਼ੇ ਦੇ ਲਈ। ਜਿਹੜੇ ਰਿਸ਼ਤੇ ਆ ਉਹ ਟੁੱਟ ਰਹੇ ਨੇ, ਪਰ ਇਨਸਾਨੀਅਤ ਹੈ ਜਿਹੜੀ ਉਹ ਖਤਮ ਹੋ ਰਹੀ ਹੈ। ਪੰਜਾਬ ਇਹੋ ਜਿਹਾ ਨਹੀਂ ਸੀ, ਪਰ ਜਿੰਨਾ ਕੁ ਪੰਜਾਬ ਹਾਲੇ ਬਚਿਆ ਹੈ ਉਹ ਜਿਹੜਾ ਉਸ ਨੂੰ ਆਓ ਬਚਾਈਏ। ਸਿਆਸਤ ਸੁਧਰੇ, ਸਮਾਜ ਵੀ ਸੁਧਰੇ, ਇਹੀ ਅਸਲੀ ਜਿੱਤ ਹੋਵੇਗੀ।